ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ, ਹਾਂ ਪੁੱਤ, ਠੀਕ ਆ ਹੁਣ ਤੂੰ ਅੱਗੇ ਨਾਲੋਂ? ਵਾਹ ਬਈ ਵਾਹ। ਇਹ ਮੁੰਡਾ ਪਬਜੀ ਖੇਡਦਾ ਸੀ ਜੀ, ਗੇਮ ਬਹੁਤ ਜ਼ਿਆਦਾ। ਹੁਣ ਠੀਕ ਹੋ ਗਿਆ ਮੇਰਾ ਵੀਰ। ਜਦੋਂ ਇਹਦੇ ਮੰਮੀ ਲੈ ਕੇ ਆਏ ਸੀ, ਅਪਸੈਟ ਸੀ ਬਹੁਤ ਉਦੋਂ। ਤੇ ਹਾਂ ਵੀ ਗੁੜੀਆ ਰਾਣੀ, ਠੀਕ ਆ ਤੁਸੀਂ? ਕਿਵੇਂ ਹੋ ਕਾਕਾ? ਠੀਕ ਆ? ਤੇਰੀ ਘਰ ਵਾਲੀ ਠੀਕ ਆ ਹੁਣ?
ਨਹੀਂ, ਸ਼ੂਗਰ ਅਪਡੇਟ ਹੁੰਦੀ ਹੈ ਜੀ ਉਹਨਾਂ ਦੀ, ਕਦੇ ਵੱਧ ਹਾਂਜੀ, ਹੁਣ ਫਰਕ ਹੈ ਜੀ ਅੱਗੇ ਨਾਲੋਂ।
ਠੀਕ ਆ ਅੱਗੇ ਨਾਲੋਂ? ਹਾਂਜੀ, ਕਿਵੇਂ ਤੁਹਾਡਾ ਲੱਕੀ? ਠੀਕ ਆ? ਇੱਥੇ ਟੈਂਪਰੇਰੀ ਵਾਰਡ ਆ ਜੀ ਸਾਡੀ ਇਹ। ਇੱਥੇ ਜਿਹੜੇ ਕੈਂਪ ਦੇ ਵਿੱਚ, ਸਤਿ ਸ਼੍ਰੀ ਅਕਾਲ ਭੈਣੇ। ਇਹ ਸਾਡੀ ਭੈਣ ਵੀ ਹੁਣ ਠੀਕ ਆ ਅੱਗੇ ਨਾਲੋਂ ਬਹੁਤ ਆ। ਬਾਈ ਨੂੰ ਵੀ ਬਹੁਤ ਹਾਲਾਤ ਮਾੜੇ ਸੀ ਜਦੋਂ ਲੈ ਕੇ ਆਏ ਸੀ ਬੰਨ੍ਹ ਕੇ। ਸਤਿ ਸ਼੍ਰੀ ਅਕਾਲ ਜੀ। ਇਹ ਵੀਰੇ ਨੂੰ ਵੀ, ਇੱਧਰੋਂ ਬਾਪੂ ਜੀ ਨੂੰ ਵੀ, ਆ ਭੈਣ ਨੂੰ ਵੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੀ ਟੈਂਪਰੇਰੀ ਵਾਰਡ ਆ ਜੀ। ਇਹ ਵੇਖੋ, ਡਿਊਟੀ ਤੇ ਖੜਾ ਬਾਈ ਸਾਡਾ। ਤੇ ਇੱਥੇ ਨਾ ਜਿੰਨੇ ਵੀ ਪੇਸ਼ੈਂਟ ਰੱਖੇ ਹੋਏ ਨੇ, ਇਹ ਸਾਰੇ ਉਹ ਪੇਸ਼ੈਂਟ ਨੇ ਜਿਹੜੇ ਇਸ ਵਾਰਡ ਵਿੱਚ ਬਾਹਰੋਂ ਆਏ ਮਰੀਜ਼ਾਂ ਨੂੰ ਕੁਝ ਦਿਨਾਂ ਲਈ ਰਹਿਣ ਲਈ ਹੈ ਜੀ। ਇਹ ਵਾਰਡ ਦੇ ਵਿੱਚ ਜਿਵੇਂ ਮਹੀਨਾ, 20 ਦਿਨ, 15 ਦਿਨ, 2 ਮਹੀਨੇ, ਜਿੱਦਾਂ ਦੀ ਵੀ ਲੋੜ ਹੁੰਦੀ ਹੈ ਮਰੀਜ਼ ਦੀ, ਉਹਨਾਂ ਨੂੰ ਇੱਥੇ ਭਰਤੀ ਕੀਤਾ ਜਾਂਦਾ। ਜਿਹੜੇ ਸਾਡੇ ਕੈਂਪ ਦੇ ਵਿੱਚ ਆਉਂਦੇ ਨੇ ਭੈਣ ਭਰਾ, ਜਿਵੇਂ ਆਹ ਵੀਰੇ ਨੂੰ ਬੰਨ੍ਹ ਕੇ ਲੈ ਕੇ ਆਏ ਸੀਗੇ, ਹਨਾ, ਤੇ ਹੁਣ ਵੀਰਾ ਠੀਕ ਆ, ਦਵਾਈ ਚੱਲਦੀ ਆ, 10-15 ਦਿਨ ਹੋ ਗਏ ਇਹਨੂੰ। ਤੇ ਕੋਈ ਵੀਰ ਮਹੀਨੇ ਤੋਂ ਆ, ਕੋਈ ਡੇਢ ਮਹੀਨੇ ਤੋਂ ਆ, ਹਨਾ। ਸਤਿ ਸ਼੍ਰੀ ਅਕਾਲ ਬਾਪੂ। ਉਹਨਾਂ ਦੇ ਪਰਿਵਾਰ ਦੇ ਮੈਂਬਰ ਵੀ ਨਾਲ ਰਹਿੰਦੇ ਨੇ, ਇੱਕ ਇੱਕ ਮੈਂਬਰ, ਉਹਦੇ ਮੰਮੀ ਪਾਪਾ, ਭੈਣ ਭਰਾ ਕੋਈ, ਕਿਉਂਕਿ ਟੈਂਪਰੇਰੀ ਵਾਰਡ ਦੇ ਵਿੱਚ ਜਿਹੜੇ ਮਰੀਜ਼ ਰੱਖੇ ਜਾਂਦੇ, ਉਹ ਇਕੱਲੇ ਨਹੀਂ ਰੱਖੇ ਜਾਂਦੇ। ਤੇ ਫਿਰ ਇੱਥੇ ਰੱਖ ਕੇ ਇਹਨਾਂ ਦਾ ਇਲਾਜ ਕੀਤਾ ਜਾਂਦਾ। ਜਦੋਂ ਠੀਕ ਹੋ ਜਾਂਦੇ ਨੇ, ਆਪਣੇ ਆਪ ਜੋਗੇ ਹੋ ਜਾਂਦੇ ਨੇ, ਫਿਰ ਉਹਨਾਂ ਨੂੰ ਘਰੇ ਭੇਜਿਆ ਜਾਂਦਾ ਹੈ। ਤੇ ਇੱਕ ਤਾਂ ਉਹਨਾਂ ਭੈਣਾਂ ਭਰਾਵਾਂ ਨੂੰ ਬੇਨਤੀ ਹੈ, ਜਿਨ੍ਹਾਂ ਨੇ ਆਪਣੇ ਪਰਿਵਾਰ ਦੇ ਕਿਸੇ ਮੈਂਬਰ ਨੂੰ ਘਰੇ ਰੱਖਿਆ, ਕਮਰੇ 'ਚ ਬੰਦ ਕਰਕੇ ਰੱਖਿਆ, ਬੰਨ੍ਹ ਕੇ ਰੱਖਿਆ, ਉਹ ਜ਼ਰੂਰ ਜਿਹੜੇ ਸਾਡੇ ਦਵਾਈਆਂ ਦੇ ਲੰਗਰ ਲੱਗਦੇ ਆ, ਕੈਂਪ ਲੱਗਦੇ ਆ, ਉਹਦੇ ਵਿੱਚ ਲੈ ਕੇ ਆਓ ਉਹਨਾਂ ਨੂੰ, ਤਾਂ ਜੋ ਉਹ ਆਜ਼ਾਦ ਹੋ ਸਕਣ, ਠੀਕ ਹੋ ਸਕਣ। ਤੇ 0161 52 00071, ਇਹ ਨੰਬਰ ਤੇ ਫੋਨ ਕਰਕੇ ਜਾਣਕਾਰੀ ਦਿਓ ਸਾਨੂੰ ਤੇ ਟੋਕਨ ਲੈ ਲਓ। ਟੋਕਨ ਲੈ ਕੇ ਆਉਣਾ ਹੈ ਨਾ, ਟੋਕਨ ਤੋਂ ਬਿਨਾਂ ਨਾ ਆਇਓ। ਤੇ ਇੱਥੇ ਉਹਨਾਂ ਦਾ ਰੱਖ ਕੇ ਆਪਾਂ ਇਲਾਜ ਕਰਾਵਾਂਗੇ, ਵਾਹਿਗੁਰੂ ਮਿਹਰ ਕਰਨਗੇ। ਜਿਹੜਾ ਮੈਂਬਰ ਤੁਹਾਡਾ ਅੰਦਰ ਬੰਦ ਬੈਠਾ ਕਮਰੇ ਦੇ ਵਿੱਚ ਜਾਂ ਬੰਨ੍ਹਿਆ ਹੋਇਆ ਵਾ, ਉਹ ਆਜ਼ਾਦ ਹੋ ਕੇ ਇੱਕ ਜੀ ਆਪਣਾ ਜੀਵਨ ਆਪਣੇ ਤਰੀਕੇ ਨਾਲ ਬਤੀਤ ਕਰ ਸਕਦਾ ਜੀ। ਤੇ ਇੱਕ ਸਾਡੀ ਬੇਨਤੀ ਹੈ ਭੈਣਾਂ ਭਰਾਵਾਂ ਨੂੰ, ਆਹ ਤੁਸੀਂ ਦੇਖਦੇ ਹੋ ਉੱਪਰ ਲੋਹੇ ਦਾ ਸ਼ੈੱਡ ਪਾਇਆ ਹੋਇਆ। ਹੁਣ ਸਰਦੀਆਂ ਤਾਂ ਨਿਕਲ ਗਈਆਂ, ਪਿਛਲੀਆਂ ਗਰਮੀਆਂ 'ਚ ਬਹੁਤ ਜ਼ਿਆਦਾ ਔਖੇ ਹੋਏ ਸੀ ਅਸੀਂ। ਤੇ ਸਾਡੀ ਇਸ ਵਾਰ ਬੇਨਤੀ ਆ ਵੀ ਆਹ ਹੁਣ ਗਰਮੀਆਂ ਆਉਣ ਤੋਂ ਪਹਿਲਾਂ ਪਹਿਲਾਂ ਵੀ ਇਹ ਸ਼ੈੱਡ ਦੀ ਥਾਂ ਤੇ ਗਾਡਰ ਬਾਲੇ ਪਾ ਕੇ, ਜਿਵੇਂ ਚਾਦਰਾਂ ਪਾ ਕੇ, ਦੂਜੀਆਂ ਉਹ ਸੀਮੈਂਟ ਦੀਆਂ ਸਲੇਟਾਂ ਤੇ ਇੰਤਜ਼ਾਮ ਕਰ ਲਈਏ ਵੀ ਗਰਮੀ 'ਚ ਬਹੁਤ ਔਖਾ ਹੋ ਜਾਂਦਾ। ਹੁਣ ਦੇਖੋ ਆਹ ਕਿੰਨੇ ਮੰਜੇ ਬਾਹਰ ਲੱਗੇ ਹੋਏ ਆ, ਕਿਉਂਕਿ ਜਗ੍ਹਾ ਹੈ ਨਹੀਂ, ਅੰਦਰ ਫੁੱਲ ਹੋ ਜਾਂਦਾ, ਮਰੀਜ਼ ਜ਼ਿਆਦਾ ਹੋ ਜਾਂਦੇ ਕੈਂਪ 'ਚ, ਫਿਰ ਮਨ੍ਹਾ ਕਰਨਾ ਔਖਾ ਹੋ ਜਾਂਦਾ ਸਾਨੂੰ ਵੀ, ਕਿਉਂਕਿ ਜਿਹੜੇ ਪੇਸ਼ੈਂਟ ਨੂੰ ਅਸੀਂ ਰੱਖਦੇ ਹਾਂ, ਉਹਨੂੰ ਰੱਖਦੇ ਜਿਹੜਾ ਬਹੁਤ ਕ੍ਰਿਟੀਕਲ ਹੁੰਦਾ, ਜਿਹੜਾ ਲੋੜਵੰਦ ਹੁੰਦਾ, ਹਨਾ। ਤਾਂ ਫਿਰ ਆਪਣੇ ਕੋਲੇ ਕਿੰਨੇ ਪੇਸ਼ੈਂਟ ਆ ਪੁਰਸ ਟੋਟਲ?
ਬਾਈ ਜੀ, ਇਸ ਟਾਈਮ ਤੇ 45 ਪੇਸ਼ੈਂਟ ਹੈ, ਪਲੱਸ ਅਟੈਂਡੈਂਟ ਹੈ ਨਾਲ ਉਹਨਾਂ ਦੇ 45।
45 ਹੋਏ ਉਹ ਆ, ਹਰੇਕ ਦੇ ਨਾਲ ਇੱਕ ਇੱਕ ਬੰਦਾ ਵਾ ਤੇ 90 ਜਾਣੇ ਆ, ਯਾਨੀ ਕਿ 45 ਮਰੀਜ਼ ਆ, 45 ਹੋਏ ਅਟੈਂਡੈਂਟ ਨੇ ਅੱਗੇ, ਹਨਾ। ਤੇ ਫਿਰ ਉਹ 90 ਜਾਣਿਆਂ ਦੇ ਰਹਿਣ ਲਈ ਉਹ ਸ਼ੈੱਡ ਛੋਟਾ ਵਾ। ਤੇ ਹੁਣ ਸਾਡੀ ਕੋਸ਼ਿਸ਼ ਹੈ, ਜਿਵੇਂ ਇਹਦੇ ਪਿੱਛੇ ਮੱਝਾਂ ਵਾਲਾ ਵਾ, ਮੱਝਾਂ ਵਾਲਾ ਅਸੀਂ ਉੱਧਰ ਸ਼ਿਫਟ ਕਰ ਦੇਣਾ ਤੇ ਇਹ ਸਾਰੀ ਦੀ ਸਾਰੀ ਵੱਡੀ ਟੈਂਪਰੇਰੀ ਵਾਰਡ ਬਣਾ ਦੇਣੀ ਆ, ਜਿਹਦੇ ਤੇ ਇਦਾਂ ਜਿਵੇਂ ਹੁਣ ਆਹ ਪਾਇਆ ਸੀ ਗਾਡਰ ਪਾ ਕੇ ਨਾ, ਉੱਪਰ ਸਲੇਟਾਂ ਪਾਤੀਆਂ ਜੀ ਆ। ਤੇ ਜੇ ਕਿਸੇ ਦੇ ਘਰੇ ਪੁਰਾਣੇ ਗਾਡਰ ਪਏ ਆ, ਉਹ ਸਾਨੂੰ ਜ਼ਰੂਰ ਦੇ ਕੇ ਜਾਵੋ, ਤਾਂ ਜੋ ਅਸੀਂ ਗਾਡਰਾਂ ਦੇ ਉੱਤੇ ਸਲੇਟਾਂ ਪਾ ਕੇ ਇਹ ਟੈਂਪਰੇਰੀ ਵਾਰਡ ਆ ਜਿਹੜੀ, ਇਹ ਪੱਕੀ ਕਰ ਦਈਏ ਤੇ ਗਰਮੀਆਂ ਦੇ ਵਿੱਚ ਸਾਡੇ ਬਾਪੂ ਬਜ਼ੁਰਗਾਂ ਨੂੰ, ਮਾਵਾਂ ਨੂੰ, ਸਾਡੇ ਵੀਰਾਂ ਨੂੰ, ਭੈਣਾਂ ਨੂੰ ਦਿੱਕਤ ਨਾ ਆਵੇ, ਕਿਉਂਕਿ ਇੱਕ ਤਾਂ ਮੈਂਟਲੀ ਪੇਸ਼ੈਂਟ ਦੀ ਦਵਾਈ ਬਹੁਤ ਸਟਰੋਂਗ ਚੱਲਦੀ ਹੁੰਦੀ ਆ ਤੇ ਉਹ ਗਰਮ ਹੁੰਦੀ ਆ, ਉੱਪਰੋਂ ਗਰਮੀ ਦੇ ਵਿੱਚ ਫਿਰ ਹੋਰ ਦਿੱਕਤ ਹੁੰਦੀ ਆ ਅਲੱਗ, ਹਨਾ। ਤੇ ਬੇਨਤੀ ਆ ਬਸ ਸਾਡੀ ਭੈਣਾਂ ਭਰਾਵਾਂ ਨੂੰ ਵੀ ਇਸ ਬਿਲਡਿੰਗ ਨੂੰ ਬਣਾਉਣ ਵਾਸਤੇ ਸਾਨੂੰ ਤੁਹਾਡੇ ਸਾਥ ਦੀ ਲੋੜ ਆ। ਗਾਡਰ ਪਏ ਆ, ਕਿਸੇ ਕੋਲੇ ਬਾਲੇ ਪਏ ਆ, ਉਹ ਸਾਨੂੰ ਜ਼ਰੂਰ ਪਹੁੰਚਦੇ ਕਰੋ ਜੀ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।